ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਚੇ ਹੋਏ ਕੱਪੜੇ ਤੋਂ ਆਪਾਂ ਬਣਾਉਣੀ ਆ ਬੱਚੀ ਦੀ ਫਰਾਕ। 3 ਸਾਲ ਦੀ ਬੱਚੀ ਦੀ ਫਰਾਕ ਬਣਾਉਣੀ ਆ। ਬਚੇ ਹੋਏ ਜਿਹੜਾ ਆਪਣਾ ਸੂਟ ਸੀਗਾ, ਇਹਦੇ ਵਿੱਚੋਂ ਆਪਣਾ ਕੱਪੜਾ ਬਚਿਆ ਹੈਗਾ। ਆਹ ਦੇਖੋ, ਇੱਕ ਆਹ ਵਾਲਾ ਟੋਟਾ ਹੈਗਾ ਇਦਾਂ ਦਾ ਤੇ ਇੱਕ ਆਹ ਵਾਲਾ ਟੋਟਾ ਹੈਗਾ। ਬਚਿਆ ਹੋਇਆ ਕੱਪੜਾ ਏ। ਬਚੇ ਹੋਏ ਕੱਪੜੇ ਤੋਂ ਆਪਾਂ ਲੜਕੀ ਦੀ ਫਰਾਕ ਬਣਾਉਣੀ ਆ ਤੇ ਕਿਸ ਤਰ੍ਹਾਂ ਬਣਾਉਣੀ ਹੈ, ਇਹ ਤੁਹਾਨੂੰ ਮੈਂ ਦੱਸਦੀ ਆ। ਪਹਿਲਾਂ ਆਪਾਂ ਕੱਟਾਂਗੇ ਇਹਦੀ ਬੈਲਟ ਉੱਪਰਲੀ ਫਰਾਕ ਦੀ, ਤੇ ਆਪਾਂ ਸਲੀਵਲੈਸ ਫਰਾਕ ਬਣਾਉਣੀ ਆ ਬਿਨਾਂ ਸਲੀਵ ਤੋਂ। ਆਪਾਂ ਪਹਿਲਾਂ ਬਾਡੀ ਕੱਟ ਕਰਾਂਗੇ, ਇਹਦੇ ਫਲਾਰ ਦੇਖਾਂਗੇ ਕਿਸ ਤਰੀਕੇ ਨਾਲ ਆ। ਆਪਾਂ 13 ਇੰਚ ਲੈਣੀ ਹੈ ਇਹਦੀ ਚੌੜਾਈ, 14 ਇੰਚ ਲੈ ਲੈਂਦੇ ਆਪਾਂ, ਵਿੱਚ ਫੋਲਡਿੰਗ ਚ ਆ ਜਾਊਗਾ ਕੁਛ ਆਪਣਾ। ਤੇ 13 ਇੰਚ ਹੀ ਆਪਾਂ ਲੈਣੀ ਆ ਇਹਦੀ ਲੈਂਥ। ਇਹਨੂੰ ਆਪਾਂ ਕੱਟ ਕਰ ਲਾਂਗੇ। ਥੋੜਾ ਜਿਹਾ ਆਪਾਂ ਵੱਧ ਕੱਟ ਲੈਂਦੇ ਹਾਂ। ਫਰੰਟ ਪਾਰਟ ਹੋ ਗਿਆ, ਹੁਣ ਆਪਾਂ ਇਹਦਾ ਬੈਕ ਪਾਰਟ ਕੱਟਾਂਗੇ। ਬੈਕ ਪਾਰਟ ਆਪਾਂ ਇਹਦੇ ਉੱਪਰ ਰੱਖ ਕੇ ਕੱਟ ਲੈਂਦੇ ਆ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੂਸਰਿਆਂ ਨਾਲ ਅੱਗੇ। ਇਹ ਆਪਣੀ ਹੋ ਗਈ ਜੀ ਬਾਡੀ ਦੀ ਕਟਿੰਗ, ਫਰਾਕ ਦੀ ਬਾਡੀ ਕਟਿੰਗ। ਸਲੀਵਲੈਸ ਬਣਾਉਣੀ ਆਪਾਂ, ਬਾਹਾਂ ਨਹੀਂ ਬਣਾਉਣੀਆਂ ਹੈਗੀਆਂ।
ਇਹਦੇ ਆਪਾਂ ਪਾਰਟ ਬਣਾਵਾਂਗੇ, ਫਰੰਟ ਪਾਰਟ ਤੇ ਬੈਕ ਜਿਹੜੀ ਹੈ ਉਹਦੀ ਝਾਲਰ ਲਾਉਣੀ ਹੈ ਨੀਚੇ ਵਾਲੀ, ਤੇ ਉਹਦੇ ਵਾਸਤੇ ਆਪਾਂ ਕੱਟ ਕਰਾਂਗੇ ਇਹਨੂੰ। ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲੈਣਾ ਹੈ ਤੇ ਜਿਹੜੀ ਇਹਦੀ ਵਿਡਥ ਆ ਉਹ ਆਪਾਂ ਦੱਸਦੇ ਹਾਂ ਤੁਹਾਨੂੰ। ਆਹ ਵਾਲਾ ਕੱਪੜਾ ਆਪਾਂ ਲਾਹ ਦਾਂਗੇ। ਪਹਿਲਾਂ ਆਪਾਂ ਆਹ ਵਾਲਾ ਇੱਕੋ ਜਿਹਾ ਕਰ ਲਾਂਗੇ। ਆਹ ਵਾਲਾ ਉਹ ਹੋ ਗਿਆ ਆਪਣਾ ਫਰੰਟ ਪਾਰਟ। ਹੁਣ ਆਪਾਂ ਜਿਹੜਾ ਸੈਕਿੰਡ ਪਾਰਟ ਬਣਾਉਣਾ ਹੈਗਾ, ਉਹਦੇ ਵਿੱਚ ਆਪਣਾ ਜਿਹੜਾ ਪਿੱਛੇ ਵਾਲਾ ਹੋਊ ਉਹਦੇ ਵਿੱਚ ਜੋੜ ਪਾ ਦਾਂਗੇ। ਥੋੜਾ ਜਿਹਾ ਜੋੜ ਪਾ ਕੇ ਆਪਾਂ ਉੱਪਰ ਲੈਸ ਰੱਖ ਦਾਂਗੇ, ਫਿਰ ਆਪਣੀ ਜਿਹੜੀ ਫਰੋਕ ਉਹ ਵਧੀਆ ਬਣ ਜੂਗੀ। ਆਹ ਪੀਸ ਆਪਾਂ ਕੱਟ ਕਰ ਲਿਆ ਬੈਕ ਵਾਸਤੇ। ਤੇ ਹਾਂਜੀ, ਆਪਾਂ ਹੁਣ ਤੁਹਾਨੂੰ ਦੱਸੀ ਸਟਿਚਿੰਗ ਕਰਨੀ ਹੈ ਉਹਦੀ। ਆਪਾਂ ਫਰਾਕ ਦੀ ਆਹ ਵਾਲੀ ਜਿੱਪ ਲਾਉਣੀ ਆ ਆਪਾਂ ਉਹਦੇ ਵਿੱਚ, ਤੇ ਆਹ ਵਾਲੇ ਆਪਾਂ ਉਹਦੇ ਪੱਲੇ ਤਾਂ ਵਾਲੀ ਬੋਡੀ ਕੱਟ ਕਰੀ ਆ, ਗਲਾ ਕੱਟ ਕਰ ਲਿਆ, ਤੇ ਆਹ ਵਾਲੇ ਆਪਣੇ ਨੀਚੇ ਵਾਲੇ ਪੱਲੇ ਉਹਦੇ। ਹੁਣ ਆਪਾਂ ਤੁਹਾਨੂੰ ਸਟਿਚਿੰਗ ਕਰਕੇ ਦਿਖਾਉਣੇ ਆ। ਪਹਿਲਾਂ ਆਪਾਂ ਜਿਹੜਾ ਗਲਾ ਆਏਗਾ ਫਰੰਟ ਦਾ, ਆਹ ਵਾਲਾ ਆਪਣਾ ਗਲਾ ਆਪਾਂ ਕੱਟ ਕਰ ਲਿਆ ਸੀ ਇਸ ਤਰ੍ਹਾਂ, ਤੇ ਇਹਦੇ ਤੇ ਆਪਾਂ ਲਾਉਣੀ ਆ ਜਿੱਪ। ਜਿੱਪ ਲਾਉਣ ਵਾਸਤੇ ਆਪਾਂ ਇੱਥੋਂ ਨਾ ਕੱਟ ਪਾ ਲਾਂਗੇ ਬੈਕ ਗਲੇ ਦੇ ਫਰੰਟ ਪਾਸੇ ਤੇ ਸੈਂਟਰ ਦੇ ਵਿੱਚ ਇੱਕ ਕੱਟ ਦੇਵਾਂਗੇ, ਫਿਰ ਆਪਾਂ ਲਾਵਾਂਗੇ ਜਿੱਪ।
ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਕਰ ਲਿਆ। ਪਹਿਲਾਂ ਆਪਾਂ ਗਲਾ ਕੱਟ ਕਰਿਆ ਇਹਦਾ, ਗਲਾ ਕੱਟ ਕਰਕੇ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਪਾਤਾ। ਹੁਣ ਆਪਾਂ ਇਹਦੇ ਤੇ ਲਾਵਾਂਗੇ ਦੋ ਛੋਟੀਆਂ ਛੋਟੀਆਂ ਪੱਟੀਆਂ ਕੱਟ ਕੇ। ਹਾਂਜੀ, ਆਪਾਂ ਦੋ ਪੱਟੀਆਂ ਕੱਟ ਕਰ ਲਈਆਂ ਇੱਕੋ ਜਿਹੀਆਂ। ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਇੱਥੇ ਰੱਖ ਕੇ ਸਿੱਧੇ ਪਾਸੇ ਤੇ ਪੁੱਠੀਆਂ ਪੱਟੀਆਂ ਰੱਖ ਕੇ ਤੇ ਇਹਨੂੰ ਆਪਾਂ ਦੂਸਰੀ ਸਾਈਡ ਲੈ ਕੇ ਜਾਵਾਂਗੇ। ਤੇ ਆਹ ਇੱਕ ਆਪਾਂ ਇੱਧਰ ਵਾਸਤੇ ਕੱਟੀ ਹੈ, ਇਹ ਵੀ ਆਪਾਂ ਇੱਥੇ ਸਟਿਚ ਲਾ ਕੇ ਤੇ ਦੂਸਰੇ ਪਾਸੇ ਲੈ ਕੇ ਜਾਵਾਂਗੇ। ਫਿਰ ਆਪਾਂ ਇਹਦੇ ਤੇ ਆਹ ਵਾਲੀ ਜਿਹੜੀ ਆਪਣੀ ਜਿੱਪ ਆ ਉਹ ਅਟੈਚ ਹੋ ਜੂਗੀ। ਆਹ ਜਿਹੜੀ ਵਾਧੂ ਪੱਟੀ ਹੈ ਆਪਾਂ ਕੱਟ ਕਰ ਦੇਣੀ ਆ। ਇਹਨੂੰ ਆਪਾਂ ਪ੍ਰੈਸ ਦੀ ਮਦਦ ਨਾਲ ਬਿਠਾ ਲੈਣਾ ਹੈਗਾ। ਫਿਰ ਆਪਾਂ ਇਹਦੇ ਤੇ ਲਾਵਾਂਗੇ ਜਿੱਪ ਇਸ ਤਰੀਕੇ ਨਾਲ ਪੂਰੇ। ਆਪਾਂ ਇਹਦੇ ਨਾਲ ਨਾਲ ਕਰਕੇ ਸਿਲਾਈ ਲਾਵਾਂਗੇ। ਹੁਣ ਆਪਾਂ ਇੱਧਰਲੇ ਪਾਸੇ ਤੋਂ ਫੇਰ ਆਪਾਂ ਆਪਣਾ ਜਿਹੜਾ ਪਾਸਾ ਹੈਗਾ ਦੂਸਰਾ ਪਾਟ ਕੇ ਰੱਖਾਂਗੇ। ਨਾਲ ਨਾਲ ਸਿਲਾਈ ਲਾ ਦੇਣੀ।
ਹਾਂਜੀ, ਆਪਣੀ ਜਿੱਪ ਲੱਗ ਗਈ ਵਧੀਆ ਫਿਨਿਸ਼ਿੰਗ ਦੇ ਨਾਲ। ਹੁਣ ਆਪਾਂ ਇੱਥੋਂ ਆਹ ਚੀਜ਼ ਕੱਟ ਦਾਂਗੇ ਜਿਹੜੀ ਆਪਣੀ ਵਾਧੀ ਸੀ ਜਿੱਪ। ਇਹ ਆਪਾਂ ਨੈਕ ਵਾਲੀ ਜਦੋਂ ਲਾਵਾਂਗੇ ਨਾ ਪੱਟੀ, ਉਹਦੇ ਵਿੱਚ ਆ ਜੂਗਾ। ਹੁਣ ਆਪਾਂ ਗਲੇ ਤੇ ਪੱਟੀ ਕੱਟ ਕੇ ਲਾਵਾਂਗੇ। ਆਪਾਂ ਉਰੇ ਪੱਟੀ ਕੱਟ ਕਰ ਲਈ। ਹੁਣ ਆਪਾਂ ਇਹਦੇ ਤੇ ਲਾਵਾਂਗੇ ਇੱਕ ਪਹਿਲੇ ਪਾਰਟ ਤੇ ਤੇ ਨਾਲੇ ਦੂਸਰੇ ਤੇ। ਇਹਨੂੰ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਹਾਂਜੀ, ਆਪਾਂ ਇੱਥੇ ਪੱਟੀ ਲਾ ਕੇ ਬੈਕ ਬਾਡੀ ਤਿਆਰ ਕਰ ਲਈ। ਪੱਟੀ ਲਾ ਕੇ ਤੇ ਜਿੱਪ ਲਾ ਕੇ ਇਸ ਤਰ੍ਹਾਂ ਪੱਟੀ ਲਾ ਲਈ, ਇਹਦੇ ਤੇ ਆਪਣੀ ਤਰਪਾਈ ਹੋ ਜੂਗੀ। ਇਸ ਤਰੀਕੇ ਨਾਲ ਫਿਰ ਇਹਨਾਂ ਦੀ ਤਰਪਾਈ ਹੋ ਜੂਗੀ। ਇੱਥੋਂ ਆਪਾਂ ਇਸੇ ਤਰ੍ਹਾਂ ਹੀ ਜੋੜਾਂਗੇ। ਹਾਂਜੀ, ਆਪਾਂ ਥੱਲੇ ਜਿਹੜੀ ਫਰਾਕ ਦੀ ਉਹ ਲਾਉਣੀ ਆ ਫਰਿੱਲ, ਉਹਦੇ ਤੇ ਆਪਾਂ ਲੈਸ ਲਾਵਾਂਗੇ। ਜਿਹੜੀ ਆਪਣੀ ਇਹਦੇ ਵਿੱਚ ਜੋੜ ਪਿਆ ਹੈਗਾ, ਇਹਦੇ ਇੱਥੋਂ ਜੋੜ ਹੋਣ ਕਰਕੇ ਆਪਾਂ ਨੂੰ ਲੈਸ ਲਾਉਣੀ ਪਊਗੀ, ਤੇ ਆਪਾਂ ਲੈਸ ਨਾ ਵੀ ਲਾਵਾਂਗੇ ਫਿਰ ਵੀ ਆਪਣਾ ਸਰ ਜੂਗਾ, ਪਰ ਆਪਾਂ ਇਹਦੇ ਤੇ ਲੈਸ ਲਾਉਣੀ ਜ਼ਰੂਰੀ ਹੈ ਕਿਉਂਕਿ ਆਪਣੇ ਇਹਦੇ ਤੇ ਜੋੜ ਪਏ ਆ। ਆਪਾਂ ਬਚੇ ਹੋਏ ਕੱਪੜੇ ਤੋਂ ਬਣਾਈ ਹੈ ਫਰਾਕ ਬੱਚੇ ਦੀ। ਇੱਥੇ ਲਾ ਕੇ ਆਪਾਂ ਸਟਿਚ ਕਰਾਂਗੇ ਇਹਨੂੰ।
ਮੈਂ ਦੇਖਣਾ ਕੀ ਲੈ ਲਾ ਬਾਕੀ ਆਪੇ।
ਹਾਂਜੀ, ਹੁਣ ਆਪਾਂ ਜਿਹੜਾ ਫਰਾਕ ਦਾ ਫਰੰਟ ਪਾਰਟ ਆ ਉਹ ਲਵਾਂਗੇ ਤੇ ਇੱਥੇ ਇਹਦੇ ਸੈਂਟਰ ਕਰਕੇ ਇਹਦਾ ਕੱਟ ਲਾਵਾਂਗੇ, ਕਿਉਂਕਿ ਹੁਣ ਆਪਾਂ ਵਾਲ ਪਾਉਣੇ ਆ। ਸੈਂਟਰ ਕੱਟ ਲਾ ਕੇ ਇਹਨੂੰ ਇਸ ਤਰ੍ਹਾਂ ਰੱਖਾਂਗੇ ਤੇ ਇਹਦਾ ਵੀ ਸੈਂਟਰ ਕੱਟ ਲਾਵਾਂਗੇ ਤੇ ਇਹਦੇ 'ਚ ਆਪਾਂ ਇੱਥੋਂ ਲੈ ਕੇ ਇਸ ਤਰ੍ਹਾਂ ਵਾਲ ਪਾਉਣੇ ਸਟਾਰਟ ਕਰਾਂਗੇ ਇਸ ਤਰੀਕੇ ਨਾਲ, ਤੇ ਫਿਰ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਦਾਂਗੇ। ਠੀਕ ਆ ਜੀ, ਹੁਣ ਆਪਾਂ ਵਾਲ ਪਾਉਣੇ ਸਟਾਰਟ ਕਰਦੇ ਹਾਂ। ਹਾਂਜੀ, ਆਪਾਂ ਇਸ ਪਾਸੇ ਵੀ ਵਾਲ ਪਾ ਲਏ ਤੇ ਇਹਦੇ ਤੇ ਵੀ, ਫਰੰਟ ਤੇ ਵੀ, ਬੈਕ ਤੇ ਵੀ ਵਾਲ ਪਾ ਲਏ। ਹੁਣ ਆਪਾਂ ਇਹਦੇ ਨਾਲ ਅਟੈਚ ਕਰਾਂਗੇ ਇਹਨੂੰ। ਇਹਦਾ ਕਰ ਲਾਂਗੇ ਆਪਾਂ ਸੈਂਟਰ ਆਪਣਾ ਕੀਤਾ ਹੋਇਆ ਏ। ਹੁਣ ਆਪਾਂ ਇਹਦਾ ਸੈਂਟਰ ਰੱਖ ਕੇ ਇਹਨੂੰ ਜੋੜ ਦਾਂਗੇ। ਆਪਾਂ ਮੋਢਿਆਂ ਤੇ ਲਾਵਾਂਗੇ ਕੱਪੜਾ ਜੀ ਇਹਦੇ ਰੇਵਲੀਰ। ਇਹ ਆਪਾਂ ਪੁੱਠੀ ਕਰਕੇ ਧਰੀ ਹੋਈ ਆ ਆਪਣੀ ਫਰਾਕ ਆ ਜਿਹੜੀ, ਤੇ ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਪੱਟੀ ਆ ਉਹ ਇਸ ਤਰੀਕੇ ਨਾਲ ਇੱਥੋਂ ਰੱਖਾ ਕੇ ਇਹਦੇ ਤੇ ਸਿਲਾਈ ਲਾਵਾਂਗੇ।
ਆਪਣੀ ਸਟਿਚਿੰਗ ਕੰਪਲੀਟ ਹੋ ਗਈ ਫਰੋਕ ਦੀ। ਫਰੋਕ ਆਪਾਂ ਸਟਿਚ ਕਰ ਲਈ ਸਾਰੀ, ਨੀਚੇ ਤੋਂ ਆਪਾਂ ਫੋਲਡ ਕਰਤੀ ਇਸ ਤਰੀਕੇ ਨਾਲ। ਤੁਸੀਂ ਦੱਸੋ ਤੁਹਾਨੂੰ ਬਚੇ ਹੋਏ ਕੱਪੜੇ ਤੋਂ ਬਣਾਈ ਹੋਈ ਫਰਾਕ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।